ਪਹਿਲਾਂ ਇਹ ਦੱਸ ਦਿਓ, ਤੁਹਾਨੂੰ ਕਿਹੜੀ ਜਿਹੀ ਡਿਫਿਕਲਟੀ ਆਈ, ਦਿੱਕਤ ਕਿਹੜੀ ਆਈ?
ਸਾਨੂੰ ਸਾਰੀਆਂ ਮੁਸ਼ਕਲਾਂ, ਸਰਕਾਰ ਨੇ ਪੁਰਜੋਰ ਸਾਡੇ ਤੇ ਜ਼ੋਰ ਲਾਇਆ, ਸਾਨੂੰ ਅੱਤਵਾਦੀ ਸਮਝ ਕੇ ਸਾਡੇ ਤੇ ਹਮਲੇ ਕੀਤੇ ਆ। ਘੱਟ ਤੋਂ ਘੱਟ ਵੀ ਸਾਡਾ 100 ਬੰਦਾ ਜ਼ਖਮੀ ਹੋਇਆ। ਸਰਕਾਰ ਇੱਕ ਵੀ ਆਪਣਾ ਬੰਦਾ ਜ਼ਖਮੀ ਦਿਖਾ ਦੇ ਵੀ ਕਿਸੇ ਦੇ ਪੱਥਰ ਵੱਜਾ ਜਾਂ ਅਸੀਂ ਕੋਈ ਗਲਤੀ ਕੀਤੀ ਹੋਵੇ। ਪਿਆਰ ਭਾਵਨਾ ਨਾਲ ਅਸੀਂ ਅੱਗੇ ਵਧਣੇ ਆ, ਪਰ ਸਾਨੂੰ ਆਤੰਕਵਾਦੀ ਸਮਝ ਕੇ, ਅੱਤਵਾਦੀ ਸਮਝ ਕੇ ਸਾਡੇ ਤੇ ਪੁਰਜੋਰ ਹਮਲਾ ਕੀਤਾ। ਸਾਡੇ ਨੌਜਵਾਨ ਹੀ ਦੋ ਤਿੰਨ ਰਾਤ ਦੇ ਪਤਾ ਲੱਗਾ ਸ਼ਹੀਦ ਹੋਏ।
वो हरियाणा पुलिस ये दावा कर रही है कि उनके भी 15 जवान, 25 जवान घायल हुए हैं, 15 इस साइड पे और 9 जींद में।
ਬਿਲਕੁਲ ਨਹੀਂ, ਬਿਲਕੁਲ ਝੂਠ ਹੈ ਸਰ। ਪੂਰਾ ਆਪਣਾ ਰਾਜਪੁਰਾ, ਆਪਣਾ ਪਿਛਲਾ ਅੱਡਾ ਹੈਗਾ ਰਾਜਪੁਰਾ ਮੇਰੇ ਖਿਆਲ 'ਚ, ਉਹ ਸਾਰਾ ਸਿਵਲ ਹਸਪੀਟਲ ਭਰਿਆ ਹੋਇਆ ਵਾ ਸਾਡੇ ਕਿਸਾਨਾਂ ਨੇ ਜ਼ਖਮੀ ਹੋਣਾ। ਬੈੱਡ ਨਹੀਂ ਮਿਲ ਰਹੇ ਸਾਨੂੰ ਦਾਖਲ ਕਰਾਉਣ ਵਾਸਤੇ। ਇੱਕ ਵੀ ਬੰਦਾ ਆਪਣਾ ਵੀਡੀਓ, ਆਪਣਾ ਕਾਨਫਰੰਸ ਕਰਕੇ ਆਪਣਾ ਮੀਡੀਆ ਦੇ ਅਗਾੜੀ ਸਾਨੂੰ ਸਰਕਾਰ ਦਿਖਾਇਆ ਜਾਵੇ।
आपके चेहरे पे भी चोट लगी हुई है।
ਸਰ, ਇਸ ਚੋਟ ਤੋਂ ਐਸੇ ਫਿਰ ਤੁਹਾਨੂੰ ਲੱਗਦਾ ਹੈ ਕਿਉਂਕਿ ਸਾਹਮਣੇ ਮੁੱਠ।
नहीं, आपने कहा आपको एम्बुलेंस नहीं मिल रही है, तो सरकार ने कोई इंतजाम नहीं किया?
ਸਰ ਨਹੀਂ ਹੈ, ਐਂਬੂਲੈਂਸ ਹੈ ਪਰ ਜ਼ਖਮੀ ਜ਼ਿਆਦਾ ਬੰਦੇ ਹੋਏ ਨੇ ਸਾਡੇ, ਬੈੱਡ ਨਹੀਂ ਮਿਲ ਰਹੇ ਅੰਦਰ। ਹਾਂਜੀ।
तो आज आपका क्या प्लान ऑफ एक्शन रहेगा?
ਸਰ, ਪਲਾਨ ਆਫ ਐਕਸ਼ਨ ਇਹੀ ਹੈ, ਹਮ ਪਿਆਰ ਨਾਲ ਵਧਾਂਗੇ। ਸਰਕਾਰ ਨੂੰ ਵੀ ਚਾਹੀਦਾ ਵਾ ਵੀ ਸਾਨੂੰ ਪਿਆਰ ਨਾਲ ਹਮਦਰਦੀ ਸਾਡੇ ਨਾਲ ਕਰੇ, ਸਾਨੂੰ ਅੱਗੇ ਜਾਣ ਦੇਵੇ। ਅਸੀਂ ਕਿਹੜੇ ਅੱਤਵਾਦੀ, ਅਸੀਂ ਗੋਲੀ ਸਿੱਕਾ ਲੈ ਕੇ ਆਏ ਘਰੋਂ?
तो किसान कह रहे हैं कि सरकार को प्यार से पेश आना चाहिए, उनके वायलेंस ना हो किसानों के साथ, क्योंकि वो तो सिर्फ अपनी जो जेन्युइन मांगे उनको मनाने के लिए आगे बढ़ रहे हैं।
ਸਾਡੇ ਤੇ ਗੋਲਾਬਾਰੀ ਕਰ ਰਹੇ ਆ।
आप सर अपना नाम बता दीजिए।
ਜੀਤ ਸਿੰਘ।
आपकी कौन सी जत्थेबंदी है, उसकी थोड़ी सी जानकारी देके और कहां से आए हैं?
ਡੱਲੇਵਾਲ ਜਥੇਬੰਦੀ ਹੈ ਸਾਡੀ, ਫਤਿਹਗੜ੍ਹ ਸਾਹਿਬ ਤੋਂ ਆਏ ਆ, ਪਿੰਡ ਭੰਗੂਆਂ ਤੋਂ। ਸਾਰੇ ਸਰਪੰਚ ਨਾਲ ਸਾਰੀ ਸੰਗਤ ਆਈ ਹੈ। ਅਸੀਂ ਨਹੀਂ ਚਾਹੁੰਦੇ ਲੜਾਈ, ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਬੈਠ ਕੇ ਮਸਲਾ ਜਿਹੜਾ ਹੱਲ ਹੋ ਸਕਦਾ ਹੈ। ਇਹ ਜਿਹੜਾ ਲੜਦੇ ਆ ਉਹ ਵੀ ਗਾਹਾਂ ਸਾਡੇ ਬੰਦੇ ਆ, ਉਹ ਵੀ ਕਿਸਾਨ ਭਰਾਵਾਂ ਦੀ ਪੁੱਤ ਹੈ। ਲੜਾਈ ਅਸੀਂ ਨਹੀਂ ਚਾਹੁੰਦੇ। ਅਸੀਂ ਕਹਿੰਦੇ ਬੈਠ ਕੇ ਸਾਡਾ ਜੋ MSP ਦੀ ਗਾਰੰਟੀ 2 ਸਾਲ ਪਹਿਲਾਂ ਵਾਅਦਾ ਸਰਕਾਰਾਂ ਨੇ ਕਰਿਆ, ਉਹ ਸਾਡਾ ਪੂਰਾ ਕਰ ਦੇਣਾ।
अच्छा, मैं आपसे एक बात जानना चाहता हूं, क्योंकि पंजाब के ऐसा समझा जाता है कि पंजाब के किसान बहुत ज़्यादा अमीर हैं, लेकिन इतने ज़्यादा अमीर नहीं है। खेती किसानी भी अब घाटे का काम रह गया है। ये जो दिल्ली मार्च की तैयारियां की थी आपने, ये आपने कैसे की है, कैसे लोगों से मदद मांगी है और आप राशन पानी कब से जमा कर रहे हैं, क्या तैयारियां हैं?
ਇਹ ਸਾਡੀਆਂ ਤਿਆਰੀਆਂ ਜਿੱਦਣ ਦਾ ਸਾਨੂੰ ਕਾਲ ਮਿਲੀ ਹੈ ਵੀ 13 ਤਰੀਕ ਨੂੰ ਦਿੱਲੀ ਕੂਚ ਕਰਨਾ, ਤਾਂ ਜਥੇਬੰਦੀਆਂ ਨੇ ਸਾਡੀਆਂ ਕਾਲਾਂ ਲਾਤੀਆਂ, ਤਾਂ ਸਾਰੇ ਕੋਈ 10 ਰੁਪਏ, ਕੋਈ 20 ਰੁਪਏ, ਕੋਈ 50 ਰੁਪਏ, ਜਿੰਨੇ ਜੋਗੇ ਯੋਗਦਾਨ ਹੋਇਆ। ਜੇ ਜੱਟ ਦੀ ਜ਼ਮੀਨ ਨਾ ਰਹੀ ਤਾਂ ਜੱਟ ਕਾਹਦੇ ਜੋਗਾ? ਇਹੀ ਜ਼ਮੀਨ ਤੇ ਅਸੀਂ ਖਿਲਾਉਂਦੇ ਹਾਂ। ਅਸੀਂ ਕਿਹੜੇ ਆਪਣੇ ਖਾਂਦੇ ਹਾਂ? ਅਸੀਂ ਤਾਂ ਦੁਨੀਆ ਦਾ ਢਿੱਡ ਭਰਦੇ ਹਾਂ। ਸਾਡੇ ਕੋਲ ਤਾਂ 2 ਕਨਾਲਾਂ ਕਣਕ ਦੀਆਂ ਬੀਜ ਲਾ, ਉਹੀ ਨਹੀਂ ਮੁੱਕਣੀਆਂ। ਅਸੀਂ ਤਾਂ ਸਾਰੇ ਸੰਸਾਰ ਨੂੰ ਚੌਲ ਦਿੰਦੇ ਹਾਂ, ਸਾਰੇ ਸੰਸਾਰ ਨੂੰ ਅੰਨਦਾਤਾ ਉਹ ਦਿੰਦਾ। ਇਹਦੇ 'ਚ ਕੋਈ ਉਹ ਤਾਂ ਨਹੀਂ ਹੈ। ਅਸੀਂ ਤਾਂ ਪਾਲਦੇ ਹਾਂ, ਸਭ ਨੂੰ ਦਿੰਦੇ ਹਾਂ। ਉਹ ਫਸਲਾਂ ਦਾ ਰੇਟ ਜੇ ਤੁਸੀਂ ਕਹੋ ਵੀ ਬਹੁਤ ਅਸੀਂ ਗੱਡੀਆਂ ਲਈ ਫਿਰਦੇ, ਕੁਝ ਨਹੀਂ, ਇੱਕ ਆਪਣੀ ਮਿਹਨਤ ਹੈ। ਸਾਡੇ ਕੋਲ ਜੇ ਕਿਸਾਨੀ ਵਾਲਾ ਵੀ ਕਿੱਤਾ ਖੋਹ ਲਿਆ, ਫਿਰ ਮਗਰ ਰਹਿ ਕੇ ਗਿਆ। ਅਸੀਂ ਨਹੀਂ ਪਿੱਛੇ ਹਟਦੇ, ਚਾਹੇ ਜਾਨ ਚਲੇ ਜਾਵੇ, ਚਾਹੇ ਕੁਛ ਚਲੇ ਜਾਵੇ, ਜਿੱਤ ਕੇ ਜਾਵਾਂਗੇ।
ਹਾਲਾਂਕਿ ਜਿਹੜੇ ਤਿੰਨ ਕਾਨੂੰਨ ਬਣਾਏ ਸੀ ਉਹਨਾਂ ਨੂੰ ਵਾਪਸ ਲੈ ਲਿਆ ਸੀ, ਲੇਕਿਨ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਅੰਦਰ ਇੱਕ ਥੋੜਾ ਜਿਹਾ ਵਹਿਮ ਹੈ, ਥੋੜਾ ਜਿਹਾ ਡਰ ਹੈ ਕਿ ਤੁਹਾਡੀ ਜ਼ਮੀਨ ਖੋਹ ਲਏਗਾ ਕੋਈ?
ਉਹਨਾਂ ਦਾ ਜੋ ਇਹਨਾਂ ਨੇ MSP ਦੀ ਗਾਰੰਟੀ ਦਿੱਤੀ ਸੀ, ਉਦਾਂ ਕਹਿ ਦਿੱਤਾ ਇਹਨਾਂ ਨੇ, ਲਿਖ ਕੇ ਤਾਂ ਨਹੀਂ ਦਿੱਤਾ ਵੀ ਹਾਂ ਲਿਖ ਕੇ ਦਿੰਨੇ ਅਸੀਂ, ਤੁਹਾਡੀ MSP ਪੱਕੀ ਰਹੂਗੀ ਔਰ ਚੱਲਦੀ ਰਹੂਗੀ। ਹੋਰ ਸਾਡੀਆਂ 10-11 ਮੰਗਾਂ ਜਿਹੜੀਆਂ ਹੈ, ਉਹ ਅਜੇ ਇਹਨਾਂ ਨੇ ਪੂਰੀਆਂ ਕੋਈ ਕੰਪਲੀਟ ਕਾਗਜ਼ੀ ਕਾਰਵਾਈ ਤਾਂ ਨਹੀਂ ਕਰੀ। ਕੱਲ੍ਹ ਨੂੰ ਫੇਰ ਉਹਨੂੰ ਉਹ ਹੋ ਸਕਦਾ। ਇਸ ਕਰਕੇ 2 ਸਾਲ ਦਾ ਇਹਨਾਂ ਨੂੰ ਸਮਾਂ ਵੀ ਦੇ ਦਿੱਤਾ ਸੀ ਵੀ ਉਹ ਸਾਡੀ ਜਿਹੜੇ ਮੰਗਾਂ ਸਾਡੀਆਂ ਪੂਰੀਆਂ ਕਰਨ, ਉਹਨੂੰ ਗਾਰੰਟੀ ਲਿਖ ਕੇ ਦੇ ਦੇਣ। ਅਸੀਂ ਕਿਹੜੇ ਚਾਹੁੰਦੇ ਆ ਬੈਠ ਕੇ ਗੱਲਬਾਤ ਕਰਨ ਸਾਰੇ, ਸਰਕਾਰ ਹੈ ਇਹਨਾਂ ਦੀ। ਅਸੀਂ ਕਿਹੜੇ ਕਹਿੰਦੇ ਆ ਵੀ ਹਾਂ ਅਸੀਂ ਲੜੀਏ ਆਪਣੇ ਬੰਦਿਆਂ ਨਾਲ? ਲੜਨਾ ਤਾਂ ਲੜਾਈ ਕੌਣ ਚਾਹੁੰਦਾ? ਕਿਹੜੇ ਮਸਲੇ ਦਾ ਹੱਲ ਨਹੀਂ ਹੁੰਦਾ?
ਇੱਕ ਸਵਾਲ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਦੇਖੋ, ਕਈ ਜਿਹੜੇ ਰਾਹ ਨੇ, ਕਈ ਲਿੰਕ ਰੋਡ ਨੇ, ਉਹ ਖੁੱਲੇ ਪੜੇ ਨੇ।
ਹਾਂਜੀ
ਤੁਸੀਂ ਡੇਰਾ ਬੱਸੀ ਵਾਲਾ ਰੋਡ ਲੈ ਲਓ ਜਾਂ ਫਿਰ ਨਾਡਾ ਸਾਹਿਬ ਵਾਲਾ ਰੋਡ ਲੈ ਲਓ, ਤੇ ਤੁਸੀਂ ਇਹੀ ਰਾਹ ਕਿਉਂ ਚੁਣੀ?
ਹਾਂਜੀ,
ਤੁਸੀਂ ਉਹ ਨਹੀਂ ਲੈ।
ਇਹ ਰਾਹ ਇਹ ਚੁਣਿਆ ਕਿ ਜਿਹੜੇ ਉਹ ਰਾਹ ਹੈ, ਉਹ ਰਾਹ ਸਾਨੂੰ ਛੋਟੇ ਪੈਣੇ ਆ। ਇਹ ਸਾਡਾ ਕਾਫਲਾ ਇੱਕੋ ਜਗ੍ਹਾ ਤੇ ਜਾਊਗਾ, ਇੱਕੋ ਜਗ੍ਹਾ ਤੇ ਗਾਹਾਂ ਸੰਘਰਸ਼ ਦੀ ਤਿਆਰੀ ਕਰੂਗਾ, ਇੱਕੋ ਜਗ੍ਹਾ ਤੇ ਸਾਨੂੰ ਰਸਤੇ ਹਾਈਵੇ ਤੇ ਮਿਲਣੇ ਆ। ਜਿਹੜੇ ਤੁਸੀਂ ਹੋਰ ਰੋਡ ਕਹਿੰਦੇ ਆ, ਹੋਰ ਰੋਡ ਤੇ ਤਾਂ ਸਾਰੀ ਸੰਗਤ ਨੇ ਸਾਡੀ ਨੇ ਖਿੰਡ ਜਾਣਾ। ਜੇ ਅਸੀਂ ਖਿੰਡ ਗਏ, ਸਾਡਾ ਕਾਫਲਾ ਕੱਲਾ ਕੱਲਾ ਹੋ ਗਿਆ, ਤਾਂ ਇਹਨਾਂ ਦਾ ਤਾਂ ਭਾਰ ਫੇਰ ਸਾਡੇ ਪਰ ਬਹੁਤ ਪੈ ਜਾਣਾ। ਜਦੋਂ ਤੱਕ ਅਸੀਂ ਇਕੱਠ ਜਾਊਂਗੇ, ਇਕੱਠੇ ਜਾਊਂਗੇ, ਤਾਂ ਕਰਕੇ ਸਾਡਾ ਕੰਮ ਲੋਟ ਆਉਣਾ।
ਅੱਛਾ, ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਇਹ ਦੇਖੋ, ਕੋਡ ਆਫ ਕੰਡਕਟ ਲੱਗਣੇ ਵਾਲਾ ਹੈ 2 ਮਹੀਨੇ ਬਾਅਦ, ਹੈ ਨਾ?
ਹਾਂਜੀ ਹਾਂਜੀ
ਜੇ ਕਾਨੂੰਨ ਬਣਾਉਣਾ ਤਾਂ ਫਿਰ ਇੱਕ ਲੰਬਾ ਪ੍ਰੋਸੈਸ ਹੁੰਦਾ ਹੈ ਕਿ ਕਾਨੂੰਨ ਪਹਿਲਾਂ ਬਣੇਗਾ, ਡਰਾਫਟ ਹੋਏਗਾ, ਫਿਰ ਉਹ ਲੋਕ ਸਭਾ ਦੇ ਵਿੱਚ ਜਾਏਗਾ, ਫਿਰ ਬਾਅਦ ਚ ਪਾਸ ਹੋਏਗਾ, ਲੰਬਾ।
ਹਾਂਜੀ। ਉਹ
ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਪ੍ਰੋਟੈਸਟ ਸੀ, ਇਹ ਥੋੜਾ ਜਿਹਾ ਲੇਟ ਹੋ ਗਿਆ?
ਨਹੀਂ, ਕੋਈ ਲੇਟ ਨਹੀਂ। ਅਸੀਂ ਤਾਂ ਪਹਿਲਾਂ ਜੋ ਵਾਅਦਾ ਕਰਕੇ ਇਹਨਾਂ ਨੇ ਤੋਰਤੇ ਸੀਗੇ, ਬਾਬਾ ਨਾਨਕ ਦਾ ਜਿੱਦਣ ਜਨਮ ਦਿਨ ਸੀ ਉਦਣ ਕਿਹਾ, ਵਾਅਦਾ ਕਰਕੇ ਨਾ ਮੁੱਕਰੇ ਸਰਕਾਰ ਵੀ ਅਸੀਂ ਇਹ ਤਿੰਨੇ ਕਾਨੂੰਨ ਵਾਪਸ ਲੈਣੇ ਆ। ਉਦਣ ਤੇ ਕਿੰਨਾ ਸਮਾਂ ਸੀ ਲਿਖ ਕੇ ਦੇਣ ਨੂੰ? ਇਹ ਕਿਸਾਨ ਜਥੇਬੰਦੀਆਂ ਕਿਉਂ ਉੱਠੀਆਂ ਸੀ? ਤਾਂ ਹੀ ਉੱਠੀਆਂ ਸੀ ਵੀ ਸਾਡਾ ਜਿਹੜਾ MSP ਦੀ ਗਾਰੰਟੀ ਦੇ ਦਿਓ, ਹੋਰ ਜਿਹੜਾ ਕਰਜ਼ਾ ਮੁਕਤੀ ਦੇ ਦਿਓ, ਬਿਜਲੀ ਸੋਧ ਬਿੱਲ। ਹੁਣ ਪਰਾਲੀ ਦਾ ਮਸਲਾ ਹੈ, ਸਾਨੂੰ ਕਹਿੰਦੇ ਪਰਾਲੀ ਨੂੰ ਅੱਗ ਨਾ ਲਾਓ। ਸਾਡੇ 20% ਪਰਾਲੀ ਨੂੰ ਅੱਗ ਲੱਗਦੀ ਹੈ ਸਿਰਫ 15 ਦਿਨ, ਬਾਕੀ ਦਿਨ ਤਾਂ ਫੈਕਟਰੀਆਂ ਦਾ ਧੂੰਆਂ, ਹੋਰ ਕਾਹੇ ਦਾ ਧੂੰਆਂ, ਉਹ ਨਹੀਂ ਚੜ੍ਹਦਾ। ਸਾਡਾ ਹੀ ਅਸੀਂ ਖੁਦ ਅੰਦਰ ਵਿੱਚ ਵੜ ਕੇ ਅੱਗ ਲਾਉਂਦੇ ਹਾਂ, ਸਾਡੇ ਤਾਂ ਕਦੇ ਅੱਗ ਆਈ ਨਹੀਂ ਅੰਦਰ, ਕਦੇ ਧੂੰਆਂ ਨਹੀਂ ਆਇਆ। ਇਹ ਸਰਕਾਰਾਂ ਨੂੰ ਚਾਹੀਦਾ ਵੀ ਜਦ ਖੁਦ ਕਿਸਾਨ ਖੇਤਾਂ 'ਚ ਖੜ੍ਹ ਕੇ ਅੱਗ ਲਾ ਰਿਹਾ, ਉਹਨੂੰ ਕੋਈ ਪ੍ਰੋਬਲਮ ਨਹੀਂ, ਇੱਥੇ 250 ਕਿਲੋਮੀਟਰ 400 ਕਿਲੋਮੀਟਰ ਕਿੱਥੇ ਦਿੱਲੀ ਕੋ ਧੂੰਆਂ ਆ ਗਿਆ।
ਇੱਕ ਸਵਾਲ ਮੇਰਾ ਹੋਰ ਆ, ਤੁਹਾਡੀ ਨਾਰਾਜ਼ਗੀ ਕੇਂਦਰ ਦੀ ਸਰਕਾਰ ਦੇ ਨਾਲ ਹੈਗੀ ਹੈ ਜਾਂ ਫਿਰ ਭਗਵੰਤ ਮਾਨ ਸਰਕਾਰ ਦੇ ਨਾਲ ਵੀ ਹੈਗੀ ਹੈ?
ਭਗਵੰਤ ਮਾਨ ਸਰਕਾਰ ਕੋਲ ਤਾਂ ਇਹ ਰੂਲ ਹੀ ਨਹੀਂ ਵੀ MSP guarantee ਦੇ ਦੂਗਾ। ਉਹ ਰੂਲ ਤਾਂ ਇਹਨਾਂ ਕੋਲ ਹੈ, ਇਹਨਾਂ ਕੋਲ।
ਨਾ, ਪਰ ਉਹਨਾਂ ਨੇ ਕਿਹਾ ਤਾਂ ਨਾ, ਉਹਨਾਂ ਨੇ ਕਿਹਾ ਤੁਸੀਂ ਕਿ ਜੇ ਮੂੰਗੀ ਲਾਓ ਤੁਸੀਂ, ਅਸੀਂ MSP ਦੇਵਾਂਗੇ।
ਅਸੀਂ ਲਾਉਂਦੇ ਆ, ਸਾਰੀਆਂ ਫਸਲਾਂ ਲਾਵਾਂਗੇ। ਜਿਹੜੀ ਭਗਵੰਤ ਮਾਨ ਵੀ ਕਹਿੰਦਾ ਮੂੰਗੀ ਲਾਓ ਜਾਂ ਸਗੋਂ ਜਿਹੜੀਆਂ ਚੀਜ਼ਾਂ ਅਸੀਂ ਸਾਨੂੰ ਜ਼ਿਆਦਾ ਬੈਨੀਫਿਟ ਆ, ਅਸੀਂ ਉਹੀ ਕਰਾਂਗੇ। ਹਾਂ।
ਤੁਸੀਂ ਨਾਂ ਦੱਸੋਗੇ ਆਪਣਾ?
ਕੁਲਵਿੰਦਰ ਸਿੰਘ ਜੀ, ਡਿਸਟ੍ਰਿਕਟ ਸੰਗਰੂਰ ਸੇ ਜੀ।
आप कौन सी जगह से आए? संगरूर से।
ਹਾਂਜੀ, ਬਾਰਡਰ ਖਨੌਰੀ ਜੀ।
अच्छा, मैं ये जानना चाहता हूँ कि आपके पास कितनी ज़मीन है और पिछले 10 सालों की अगर बात करें तो आपका जो फ़ायदा है, आप कह लो जो कमाई है, वो कितनी कम हुई है?
ਸਰ, ਜਿਹੜੇ ਖਰਚੇ ਨੇ ਅੱਜ ਕੱਲ੍ਹ ਦੇ ਮਹਿੰਗਾਈ ਦੇ ਵਾਸਤੇ, ਉਹਦੇ ਕੁਛ ਵੀ ਨਹੀਂ। ਜ਼ਮੀਨਾਂ ਅੱਜ ਕੋਈ ਮਾਇਨੇ ਨਹੀਂ ਰੱਖਦੀਆਂ ਜੀ। ਜਿੰਨੀਆਂ ਜਿੰਨੀਆਂ ਕੋਈ 5-5 7-7 ਕਿੱਲੇ, 10-10 ਕਿੱਲੇ ਜ਼ਮੀਨਾਂ, ਇਹ ਕੋਈ ਮਾਇਨੇ ਨਹੀਂ ਰੱਖਦੀਆਂ ਜ਼ਿਮੀਂਦਾਰ ਵਾਸਤੇ, ਕਿਉਂ ਅੱਜ ਕੱਲ੍ਹ ਬੱਚਿਆਂ ਦੇ ਖਰਚੇ ਉਹਨੇ ਇੰਨੇ ਹੋ ਗਏ, ਮਹਿੰਗਾਈ ਇੰਨੀ ਹੋ ਗਈ, ਪੂਰੀ ਨਹੀਂ ਹੁੰਦੀ ਜੀ, ਕਿਸੇ ਤਰ੍ਹਾਂ ਵੀ ਨਹੀਂ ਪੂਰੀ ਪੈਂਦੀ।
ਤੇ ਤੁਸੀਂ ਜਿਹੜੀ ਪਿਛਲੀ ਰਾਤ है वो ट्रैक्टर ट्रॉली में आपने गुजारी है, क्या दिक्कतें आई?
ਹਾਂਜੀ
ठंड लग रही थी रात को और क्या इंतजाम आप करके आए हुए हैं?
ਸਾਰਾ ਅਸੀਂ ਤੇ ਆਪਣਾ ਬਸ ਰਾਸ਼ਨ ਪਾਣੀ ਨਾਲ ਲੈ ਕੇ ਆਏ ਸੀ। ਚਲੋ ਲੰਗਰ ਅੱਜ ਬਾਹਰੋਂ ਮਿਲਦਾ ਹੈ, ਆਪਣਾ ਕੱਪੜਾ ਲੱਤਾ ਲੈ ਕੇ ਆਏ ਸੀ ਘਰਾਂ ਚੋਂ, ਜਾਂ ਉਹਨਾਂ 'ਚ ਚਲੋ ਚਾਹੇ ਠੰਡ ਵੀ ਲੱਗੀ ਚਾਹੇ ਨਾ ਲੱਗੀ, ਉਹ ਗੁਜ਼ਾਰ ਤਾਂ ਕਰਨੀ ਪੈਣੀ। ਹੁਣ ਇੱਥੇ ਆ ਕੇ ਕਿਹੜੀ ਮਾਂ ਪਿਓ ਬੈਠਾ ਜੀ। ਹਾਂ, ਰਾਤ ਤਾਂ ਕੱਟਣੀ ਹੋਈ। ਅਸੀਂ ਹੁਣ ਰਾਤ ਟਰਾਲੀ ਦੇ ਥੱਲੇ ਪਏ ਸੀ ਜੀ, ਕੁਛ ਉੱਤੇ ਕੁਛ ਥੱਲੇ ਜੀ, ਤਾਂ ਰਾਤ ਕੱਟੀ ਆਪਣੀ ਵਧੀਆ।